देखिए, कल जो सदन में ਕੇਂਦਰੀ ਗ੍ਰਹਿ ਮੰਤਰੀ ਅਮਿਤ ਸ਼ਾਹ ਜੀ ਵੱਲੋਂ ਜਿਹੜੇ ਆ ਗਲਤ ਟਿੱਪਣੀ ਕੀਤੀ ਗਈ ਆ ਬਾਬਾ ਸਾਹਿਬ ਜੀ ਦੇ, ਉਹਨਾਂ ਨੂੰ ਗਲਤ ਭਾਸ਼ਾ ਦੇ ਵਿੱਚ ਉਚਾਰਨ ਕੀਤਾ ਗਿਆ, ਬਾਬਾ ਸਾਹਿਬ ਦਾ ਅਪਮਾਨ ਕੀਤਾ ਗਿਆ। ਉਹਨਾਂ ਨੇ ਕਿਹਾ ਵੀ ਅੰਬੇਡਕਰ ਅੰਬੇਡਕਰ ਇੱਕ ਫੈਸ਼ਨ ਬਣ ਚੁੱਕਾ ਆ, ਇਹ ਇੰਨੀ ਵਾਰੀ ਜੇ ਭਗਵਾਨ ਦਾ ਨਾਮ ਲਿਆ ਜਾਵੇ ਤਾਂ ਸਵਰਗ ਮਿਲ ਜਾਊਗਾ। ਸਾਨੂੰ ਕਿਸੇ ਸਵਰਗ ਦੀ ਲੋੜ ਨਹੀਂ ਹੈਗੀ। ਦਲਿਤ ਪਿਛੜੇ ਵਰਗ ਦੇ ਲਈ, ਦਲਿਤ ਪਿਛੜੇ ਵਰਗ ਦੇ ਲਈ, ਅਨੁਸੂਚਿਤ ਜਾਤੀਆਂ ਦੇ ਲਈ, ਮਹਿਲਾਵਾਂ ਦੇ ਲਈ ਜਿਹੜੇ ਬਾਬਾ ਸਾਹਿਬ ਆ, ਉਹ ਇੱਕ ਭਗਵਾਨ ਆ। ਦਲਿਤਾਂ ਦਾ ਇੱਕੋ ਇੱਕ ਭਗਵਾਨ ਆ, ਉਹ ਹੈਗਾ ਡਾਕਟਰ BR ਅੰਬੇਡਕਰ ਜੀ। ਦਲਿਤਾਂ ਦਾ ਹੋਰ ਕੋਈ ਭਗਵਾਨ ਨਹੀਂ ਹੈਗਾ। ਇਸ ਲਈ ਕੋਈ ਵੀ ਸਾਡੇ ਰਹਿਬਰ ਦੇ ਖਿਲਾਫ ਬੋਲੂਗਾ ਤਾਂ ਅਸੀਂ ਸਹਿਣ ਨਹੀਂ ਕਰਾਂਗੇ। ਇਹ ਜਿਹੜੀ ਭਾਸ਼ਾ ਇਹਨਾਂ ਨੇ ਵਰਤੀ ਆ, ਇਹ ਨਿੰਦਣਯੋਗ ਆ। ਬਾਬਾ ਸਾਹਿਬ ਤੇ ਵਿਸ਼ਵਾਸ ਰੱਖਣ ਵਾਲੇ ਜਿੰਨੇ ਵੀ ਉਹਨਾਂ ਦੇ ਮਤਲਬ ਪੈਰੋਕਾਰ ਆ ਬਾਬਾ ਸਾਹਿਬ ਦੇ, ਉਹਨਾਂ ਕੋਲ ਕੇਂਦਰੀ ਗ੍ਰਹਿ ਮੰਤਰੀ ਅਮਿਤ ਸ਼ਾਹ ਨੂੰ ਤੁਰੰਤ ਮਾਫੀ ਮੰਗਣੀ ਚਾਹੀਦੀ ਆ। ਜੇਕਰ ਮਾਫੀ ਨਹੀਂ ਮੰਗਦੇ ਤਾਂ ਸਰਵ ਵਿਆਪੀ ਅੰਦੋਲਨ ਕਰਾਂਗੇ ਔਰ ਪੂਰੇ ਦੇਸ਼ ਦੇ ਵਿੱਚ ਅਸੀਂ ਜਿਹੜਾ ਆ ਇਕੱਤਰ ਹੋਵਾਂਗੇ। ਜੈ ਭੀਮ, ਜੈ ਭਾਰਤ।